ਤੁਸੀਂ ਮੈਡੀਕਲ ਪਹੁੰਚੇ ਹੋ ਕਰਾਉਣ ਵਾਸਤੇ, ਕੀ ਹੋਇਆ ਸੀਗਾ?
ਅਸੀਂ ਪੀਸਫੁਲੀ ਧਰਨਾ ਦੇਣ ਗਏ ਸੀਗੇ, ਬਹੱਤਰ ਘੰਟੇ ਦਾ ਅਲਟੀਮੇਟਮ ਵੀ ਦਿੱਤਾ ਸੀਗਾ ਔਰ ਉਸ ਤੋਂ ਬਾਅਦ ਇਹ ਬਹੱਤਰ ਘੰਟੇ ਜਦੋਂ ਖਤਮ ਹੋ ਗਏ ਤੇ ਮੰਡੇ ਨੂੰ ਅਸੀਂ, ਸੰਡੇ ਰਾਤ ਨੂੰ ਮੈਂ ਸਾਰੇ ਆਫੀਸਰਸ ਨਗਰ ਨਿਗਮ ਲੁਧਿਆਣਾ ਦੇ ਔਰ ਜਿੰਨੇ ਵੀ
ਜੀ
ਸਾਈਡ ਕਰ ਲਓ ਯਾਰ, ਸਾਈਡ ਨੂੰ ਕੀ ਹੈ, ਲੀਡਰ ਸਾਡਾ।
ਜਿ- ਜਿੰਨੇ ਵੀ ਮੇਅਰ ਵਗੈਰਾ, ਡਿਪਟੀ, ਸੀਨੀਅਰ ਡਿਪਟੀ ਮੇਅਰ, ਉਹ ਸਾਰਿਆਂ ਨੂੰ WhatsApp ਰਾਹੀਂ ਮੇਲ ਨੋਟਿਸ ਵੀ ਦਿੱਤਾ ਸੀ ਔਰ ਕਮਿਸ਼ਨਰ ਕਾਰਪੋਰੇਸ਼ਨ ਦੀ ਮੈਂ ਮੇਲ ਵੀ ਪਾਤੀ ਸੀ ਵੀ ਅਸੀਂ ਧਰਨਾ ਦੇਣ ਆ ਰਹੇ ਹਾਂ। ਪਰ ਹੋਇਆ ਕਿ ਸੋਚੀ ਸਮਝੀ ਪਲੈਨਿੰਗ ਦੇ ਅਧੀਨ ਜਸਦੇਵ ਸਿੰਘ ਸੇਖੋਂ ਨੇ ਮਤਲਬ ਵੱਡੇ ਪੱਧਰ ਦੇ ਉੱਤੇ ਉਹ ਉਹ ਫੋਰਸਲੀ ਉਹਨਾਂ ਵੱਲੋਂ ਹੋਇਆ,
ਸਰ, ਉੱਥੇ ਸ਼ੀਸ਼ਾ ਵਗੈਰਾ ਟੁੱਟਿਆ ਗਿਆ ਸੀਗਾ, ਕੀ ਸੀਗਾ ਉਹ?
ਪਲੈਨਿੰਗ ਪਲੈਨਿੰਗ
ਉਹਨਾਂ ਵੱਲੋਂ ਪਲੈਨਿੰਗ, ਪ੍ਰੀ ਪਲੈਨਿੰਗ ਸੀ ਸੇਖੋਂ ਦੀ, ਸੇਖੋਂ ਦੀ ਔਰ ਕਾਰਪੋਰੇਸ਼ਨ ਦੀ।
ਇਹ ਲੀਡਰੀ ਗਰੀਬਾਂ ਦੀ ਸੇਵਾ ਕਰਨ ਦਾ ਫਲ ਮਿਲਿਆ ਇਹਨੂੰ।
ਗਰੀਬਾਂ ਦੀ ਸੇਵਾ ਦਾ ਸੇ- ਸੇਵਾ ਦੇ ਲਈ ਹੋਈ ਜਾਰੀ ਹੈ। ਗੋਰਾ ਜੀ, ਸਾਰੀ ਪਾਰਟੀ ਔਰ ਸਾਰੇ ਲੋਕ ਨਾਲ ਨੇ।
ਠੀਕ ਹੈ। ਹਾਂਜੀ ਗੋਰਾ, ਕੀ ਕਹੋਗੇ ਜੀ?
ਦੇਖੋ ਬਾਈ ਜੀ, ਕਹਿਣਾ ਕੀ ਹੈ, ਸ਼ਰਮ ਆਣੀ ਚਾਹੀਦੀ ਸਰਕਾਰ ਨੂੰ ਇੰਨੀ ਬੁਰੀ ਤਰ੍ਹਾਂ ਇਸ ਢੰਗ ਦੇ ਨਾਲ ਜਿਹੜੇ ਗਰੀਬਾਂ ਦਾ ਮਸੀਹਾ ਬਣ ਕੇ ਹਰ ਟਾਈਮ ਗਰੀਬਾਂ ਦੇ ਹੱਕ 'ਚ ਖੜਦਾ, ਇਹੋ ਜਿਹੇ ਬੰਦੇ ਤੇ ਪਰਚਾ ਦਰਜ ਕਰਨਾ ਤੇ ਇਸ ਤਰ੍ਹਾਂ ਦਾ ਰਵੱਈਆ ਕਰਨਾ। ਦੇਖੋ, ਇੱਕ ਸਿਵਲ 'ਚ ਮਿਲਣ ਆਏ ਆ, ਉਹਨੂੰ ਇਸ ਤਰ੍ਹਾਂ ਨਾਲ ਲੈ ਕੇ ਜਾ ਰਿਹਾ ਜਿਵੇਂ ਇੱਕ ਬੜਾ ਵੱਡਾ ਮੁਜਰਮ ਲੈ ਕੇ ਜਾਇਆ ਜਾ ਰਿਹਾ, ਕੋਈ ਗੈਂਗਸਟਰ ਲੈ ਜਾ। ਕੋਈ ਗਰੀਬਾਂ ਦੀ ਸੇਵਾ ਕਰਨਾ ਵੀ ਗੁਨਾਹ ਹੋ ਗਿਆ। ਗਿਆ ਸੀਗਾ ਲੋਕਾਂ ਨੂੰ ਨੌਕਰੀਆਂ ਦਿਵਾਉਣ ਤੇ ਅੱਜ ਆਪ ਜੇਲ੍ਹ ਜਾ ਰਿਹਾ, ਬੜਾ ਦੁੱਖ ਹੁੰਦਾ।
ਤੇ ਹੁਣ ਕਿੱਥੇ ਗਏ ਹੁਣ ਇਸ ਟਾਈਮ?
ਇਹ ਗੱਡੀ 'ਚ ਬਿਠਾ ਲਿਆ ਜੀ ਮੁਲਾਜ਼ਮ ਜੀ ਨੇ।
ਧੱਕੇ ਨਾਲ ਬਿਠਾ ਲਿਆ, ਪਤਾ ਨਹੀਂ ਇਹਨਾਂ ਨੂੰ ਕਾਹਦਾ ਡਰ ਪਿਆ ਯਾਰ। ਇੱਕ ਬੰਦਾ ਕੋਈ ਮੁਰ- ਆ- ਆਪ ਗ੍ਰਿਫਤਾਰੀ ਦਿੱਤੀ ਹੋਵੇ, ਲਾਈਵ ਦੇ ਵਿੱਚ ਆਪ ਗ੍ਰਿਫਤਾਰੀ ਦਿੱਤੀ ਹੈ ਤੇ ਫਿਰ ਆਹ ਹਾਲਾਤ ਨੇ, ਕਮਾਲ ਦੀ ਗੱਲ ਹੈ ਯਾਰ।
ਦੇਖੋ ਬਾਈ ਜੀ, ਉਹਦੇ ਘਰਦਿਆਂ ਨੂੰ ਜਾਂ ਦੋ ਮਿੰਟ ਮਿਲਣ ਦਾ ਸਮਾਂ ਤਾਂ ਦੇ ਦੇਣਾ ਚਾਹੀਦਾ ਸੀ।
ਉਹਨਾਂ ਦੀ ਵਾਈਫ ਇੱਥੇ ਖੜੀ ਹੈ।
ਇਸ ਤਰ੍ਹਾਂ ਆਪਣਾ ਪੂਰਾ ਪਰਿਵਾਰ, ਲੋਕ ਉਹਨਾਂ ਦੇ ਇਲਾਕੇ ਦੇ ਸਭ ਮਿਲਣ ਆਏ ਆ। ਸੇਖੋਂ ਜਿਹਨੂੰ ਅੱਜ ਦੇਖਣਾ ਚਾਹੀਦਾ। ਅੱਜ ਜੋ ਬੰਦਾ ਜਿਹੜਾ ਗਰੀਬਾਂ ਦੇ ਹੱਕ ਲਈ ਲੜਨ ਆਇਆ ਸੀ, ਪਹਿਲਾਂ ਉਹਨਾਂ ਨੂੰ ਕੁੱਟਿਆ, ਮਾਰਿਆ। ਠੀਕ ਹੈ, ਕੋਈ ਸ਼ੀਸ਼ਾ ਟੁੱਟ ਗਿਆ ਹੈਗਾ ਕਿਸੇ ਇੱਕ ਦੇ ਸ਼ਰਾਰਤੀ ਅਨਸਰ ਨੇ, ਉਧਰੋਂ ਜਾਂ ਇੱਧਰੋਂ ਕੋਈ ਸ਼ਰਾਰਤ ਹੋਈ ਹੋਏਗੀ, ਉਹ ਮੈਂ ਮੰਨ ਲੈਣਾ, ਪਰ ਐਸਾ ਜਿਹੜਾ ਲੀਡਰਾਂ ਦੇ ਵਿੱਚ ਇਹ ਪਤਾ ਨਹੀਂ ਕਿੰਨੇ ਤੋੜਿਆ, ਕੌਣ ਇਹਦੀ ਸਾਜ਼ਿਸ਼ ਅਜੇ ਪਿੱਛੇ ਹੀ ਹੈ ਨਾ।
ਭਾਜੀ ਉਹ ਰੋਕ ਰਹੇ ਸੀ ਤਾਂ ਆਪਣੇ ਆਪ ਸ਼ੀਸ਼ਾ ਟੁੱਟਿਆ।
ਪਰ ਇਸ ਤਰ੍ਹਾਂ ਜਿਹੜਾ ਲੀਡਰਾਂ ਦੇ ਉੱਤੇ ਪਰਚਾ ਦਰਜ ਕਰਨਾ, ਕਾਉਂਸਲਰ ਕੈਂਡੀਡੇਟ ਰਿਹਾ ਸਾਡਾ, ਬੀਜੇਪੀ ਦਾ ਕਾਉਂਸਲਰ ਹੈ, ਐਸੇ ਬੰਦੇ ਨਾਲ ਧੱਕਾ ਕਰਨਾ ਜੋ ਗਰੀਬਾਂ ਦੇ ਹੱਕ 'ਚ ਖੜਦਾ ਹੈ, ਪਾਰਟੀ ਸ਼ਰਮਸਾਰ ਹੈ।
ਠੀਕ ਹੈ, ਠੀਕ ਹੈ, ਸਾਹਮਣੇ ਕਰੋ।
ਆਮ ਮੁਲਾਜ਼ਮ ਨਾਲ ਕੀ ਕਰਦੇ ਹੋਣਗੇ ਆਮ ਮੁਲਾਜ਼ਮ?
ਸਰ, ਇੱਕ ਮਾਮਲਾ ਆਇਆ ਸੀਗਾ ਜਦੋਂ ਪ੍ਰੋਟੈਸਟ ਕੀਤਾ ਜਾਂਦਾ ਬਾਹਰ, ਉਸ ਤੋਂ ਬਾਅਦ ਵਿੱਕੀ ਸਹੋਤੇ ਨੂੰ ਹੁਣ ਪੁਲਿਸ ਜਿਹੜੀ ਹੈ ਅ, ਹਿਰਾਸਤ ਵਿੱਚ ਲੈ ਲੈਂਦੀ ਹੈ, ਮੈਡੀਕਲ ਕਰਵਾਉਣ ਵਾਸਤੇ ਜਾਂਦੇ ਨੇ, ਪਰ ਕੁਝ ਲੋਕਾਂ ਵੱਲੋਂ ਤੁਹਾਡੇ ਤੇ ਬਲੇਮ ਲਗਾਏ ਜਾ ਰਹੇ ਸੀਗੇ। ਸਰ, ਕੀ ਸੀਗਾ ਪੂਰਾ ਮਾਮਲਾ?
ਦੇਖੋ, ਮੈਨੂੰ ਨਹੀਂ ਪਤਾ ਵੀ ਉੱਥੇ ਕੌਣ ਮ- ਸੀਗੇ, ਕਿਹਨਾਂ ਨੇ ਮੇਰੇ 'ਤੇ ਬਲੇਮ ਲਾਏ ਆ, ਕਾਹਦੇ ਬਲੇਮ ਲਾਏ ਆ। ਨਾ ਤਾਂ ਮੈਂ ਉੱਥੇ ਮੌਕੇ 'ਤੇ ਮੌਜੂਦ ਸੀ, ਨਾ ਮੈਨੂੰ ਇਸ ਗੱਲ ਦੀ ਕੋਈ ਨੌਲੇਜ ਆ ਵੀ ਕੌਣ ਸੀਗੇ। ਬਾਕੀ ਜਿਹੜਾ ਇਹ ਕੱਲ੍ਹ ਇੰਸੀਡੈਂਟ ਆ, ਉਹ ਮਾੜਾ ਇੰਸੀਡੈਂਟ ਆ। ਧਰਨਾ ਦੇਣਾ ਹਰੇਕ ਦਾ ਰਾਈਟ ਆ, ਬਟ ਧਰਨਾ ਸ਼ਾਂਤਮਈ ਹੋਵੇ ਤਾਂ ਬਹੁਤ ਵਧੀਆ ਹੁੰਦਾ।
ਮੈਂ ਜਿਵੇਂ ਕੱਲ੍ਹ ਵੀ ਇਹੀ ਗੱਲ ਕਲੀਅਰ ਕੀਤੀ ਸੀ ਕਿ ਵੀ ਮੈਨੂੰ ਕੋਈ ਪ੍ਰੋਬਲਮ ਦਾ ਮੈਨੂੰ ਨਹੀਂ ਪਤਾ ਸੀਗਾ ਵੀ ਕੀ ਹੋਇਆ। ਮੈਂ ਆਫਿਸ ਦੇ ਵਿੱਚ ਬੈਠਾ ਆਪਣੀ ਪਬਲਿਕ ਡੀਲਿੰਗ 'ਤੇ ਸੀਗਾ ਅਤੇ ਮੈਨੂੰ ਤਾਂ ਸ਼ੀਸ਼ਾ ਟੁੱਟਣ ਦੀ ਆਵਾਜ਼ ਆਈ ਹੈ। ਜਦੋਂ ਆਵਾਜ਼ ਆਈ ਸ਼ੀਸ਼ਾ ਟੁੱਟਣ ਦੀ, ਬਤੌਰ ਜ਼ੋਨਲ ਕਮਿਸ਼ਨਰ ਮੇਰੀ ਰਿਸਪੋਂਸੀਬਿਲਟੀ ਬਣਦੀ ਆ, ਮੇਰੇ ਜ਼ੋਨ ਦੇ ਵਿੱਚ ਕੋਈ ਪ੍ਰੋਪਰਟੀ ਦਾ ਨੁਕਸਾਨ ਹੁੰਦਾ ਜਾਂ ਕਿਸੇ ਮੁਲਾਜ਼ਮ ਨਾਲ ਕੁਛ ਹੁੰਦਾ ਤਾਂ ਮੇਰੀ ਜ਼ਿੰਮੇਵਾਰੀ ਬਣਦੀ ਹੈ। ਕਮਿਸ਼ਨਰ ਨੇ ਕੱਲ੍ਹ ਨੂੰ ਮੈਨੂੰ ਜਵਾਬ ਤਲਬੀ ਕਰਨੀ ਆ ਵੀ ਭਾਈ ਤੂੰ ਜ਼ੋਨਲ ਕਮਿਸ਼ਨਰ ਸੀ, ਤੇਰੇ ਇੱਥੇ ਇੰਨਾ ਨੁਕਸਾਨ ਹੋ ਗਿਆ, ਵੀ ਆਪਾਂ ਕਿੱਥੇ ਸੀਗੇ। ਅਤੇ ਮੈਂ ਇਮੀਡੀਏਟ ਉੱਤਰ ਕੇ ਪੌੜੀਆਂ ਉੱਤਰ ਕੇ ਜਦ ਥੱਲੇ ਗਿਆ ਤਾਂ ਮੈਂ ਦੇਖਿਆ ਤੇ ਇਹ ਲੋਕ ਰਸ਼ ਕਰ ਰਹੇ ਸੀ ਅੰਦਰ ਨੂੰ ਅਤੇ ਪੁਲਿਸ ਵਾਲੇ ਸਾਡੇ ਮੁਲਾਜ਼ਮ ਜਿਹੜੇ ਨੇ ਉਹ ਇਹਨਾਂ ਨੂੰ ਰੋਕ ਰਹੇ ਸੀ। ਮੈਂ ਤਾਂ ਜਾ ਕੇ ਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਮੈਂ ਬੜੇ ਆਰਾਮ ਨਾਲ ਇਹਨਾਂ ਨਾਲ ਗੱਲ ਕੀਤੀ ਹੈ, ਵਿੱਕੀ ਨੇ ਮੇਰੀ ਬੜੀ ਆਰਾਮ ਨਾਲ ਗੱਲ ਸੁਣੀ ਹੈ। ਅਤੇ ਪਰ ਜਦੋਂ ਹੁੰਦਾ ਨਾ ਵੀ ਕੁਛ ਮੌਬ ਹੁੰਦੀ ਹੈ, ਮੌਬ ਦੇ ਵਿੱਚ ਕੁਛ ਕੁਛ ਸ਼ਰਾਰਤੀ ਅਨਸਰ ਵੀ ਹੁੰਦੇ ਆ, ਵਿੱਚ ਇੱਕ ਦੋ ਇਹੋ ਜਿਹੇ ਵੀ ਹੋਣੇ ਆ, ਕਿਉਂਕਿ ਜਿਹੜਾ ਸ਼ੀਸ਼ਾ ਤੋੜਿਆ ਗਿਆ ਉਹ ਕਿਸੇ ਸ਼ਰਾਰਤੀ ਅਨਸਰ ਵੱਲੋਂ ਹੀ ਤੋੜਿਆ ਗਿਆ ਵਾ। ਅਤੇ ਜਾਂ ਹੁਣ ਜੋ ਵੀ ਹੋਇਆ, ਕਿਉਂਕਿ ਉਸ ਟਾਈਮ ਮੈਂ ਉੱਥੇ ਹੈ ਨਹੀਂ ਸੀ, ਮੈਨੂੰ ਨਹੀਂ ਪਤਾ ਕਿਹਦੇ ਇੰਸੀਡੈਂਟ 'ਚ ਉਹ ਸ਼ੀਸ਼ਾ ਤੋੜਿਆ, ਕਿਉਂ ਤੋੜਿਆ ਗਿਆ। ਅਤੇ ਮੈਂ ਜਾ ਕੇ ਸਮਝਾਇਆ ਇਹਨਾਂ ਨੂੰ ਵੀ ਭਾਈ ਜੇ ਤੁਸੀਂ ਧਰਨਾ ਲਾਉਣਾ ਤਾਂ ਬਾਹਰ ਲਾ ਲਓ। ਅਤੇ ਬੜਾ ਉਸ ਤੋਂ ਬਾਅਦ ਵੀ ਚਲੋ ਜੋ ਹੋਇਆ, ਅਤੇ ਉਦੋਂ ਬਾਅਦ ਅੱਧਾ ਪੌਣਾ ਘੰਟਾ ਉਹਨਾਂ ਨੇ ਧਰਨਾ ਲਾਇਆ। ਧਰਨਾ ਲਾਉਣ ਤੋਂ ਬਾਅਦ ਫਿਰ ਜਦੋਂ ਹੁਣ ਇੰਨਾ ਸਾਡਾ ਪਬਲਿਕ ਪ੍ਰੋਪਰਟੀ ਦਾ ਨੁਕਸਾਨ ਹੋ ਗਿਆ, ਅਫਸਰਾਂ ਦੇ ਧਿਆਨ 'ਚ ਗੱਲ ਆ ਗਈ, ਕਾਨੂੰਨੀ ਕਾਰਵਾਈ ਤਾਂ ਹੋਣੀ ਸੀਗੀ।
ਬਿਲਕੁਲ ਸਰ, ਇੱਕ ਪਾਸੇ ਇਹ ਧਰਨਾ ਜਿਹੜਾ ਲਾਇਆ ਕਾਦੇ ਵਾਸਤੇ ਗਿਆ ਸੀਗਾ, ਕੁਝ ਨੌਲੇਜ ਹੈ?
ਦੇਖੋ, ਮੇਰੀ ਨੌਲੇਜ ਤਾਂ ਉਦੋਂ ਤਾਂ ਆਉਂਦਾ ਜੇ ਉਹ ਮੈਨੂੰ ਮੰਗ ਪੱਤਰ ਦਿੰਦੇ ਜਾਂ ਮੈਨੂੰ ਰਿਪਰੈਜ਼ੈਂਟੇਸ਼ਨ ਆਪਦੀ ਦਿੰਦੇ, ਮੈਨੂੰ ਮਿਲਦੇ, ਠੀਕ ਨਹੀਂ?
ਜੀ ਜੀ ਜੀ
ਬਟ ਉਹਨਾਂ ਨੇ ਕੱਲ੍ਹ ਤੱਕ ਤਾਂ ਸਾਨੂੰ ਕੋਈ ਦਿੱਤਾ ਨਹੀਂ ਸੀ ਅਤੇ ਹੁਣ ਪਤਾ ਲੱਗਦਾ ਵੀ ਚਲੋ ਮੰਗਾਂ ਉਹਨਾਂ ਦੀਆਂ ਜਿਹੜੀਆਂ ਹੈਗੀਆਂ ਨੇ ਉਹ ਤਾਂ ਅਸੀਂ ਅਸੀਂ ਵੀ ਉਹ ਮੰਗਾਂ ਤਾਂ ਸਾਡੇ ਹੈਗੀਆਂ ਨੇ, ਜੈਨੂਅਨ ਮੰਗਾਂ ਨੇ ਵੀ ਉਹ ਜਿਹੜੇ ਪੱਕੇ ਕਰਨ ਵਾਲੀ, ਉਹ ਤਾਂ ਆਲਰੇਡੀ ਸਰਕਾਰ ਦੇ ਵਿਚਾਰ ਅਧੀਨ ਆ, ਸਰਕਾਰ ਉਸ ਚੀਜ਼ 'ਤੇ ਆਲਰੇਡੀ ਕੰਮ ਕਰ ਰਹੀ ਹੈ, ਠੀਕ ਹੈ ਜੀ। ਪਹਿਲਾਂ ਜਿਹੜੇ ਪੱਕੇ ਕੀਤੇ ਆ ਉਹ ਬਾਈ ਚਾਂਸ ਕਿਤੇ ਜਿਹੜੇ ਸਰਕਾਰ ਵੱਲੋਂ ਆਰਡਰ ਹੋਏ ਸੀ ਉਹਨਾਂ ਦੇ ਵਿੱਚ ਸਫਾਈ ਕਰਮਚਾਰੀ ਤੇ ਸੀਵਰਮੈਨ ਦਾ ਨਾਮ ਪੈ ਗਿਆ ਸੀਗਾ, ਅਤੇ ਜਦ ਕਿ ਜਨਰਲੀ ਜੇ ਫੋਰਥ ਕਲਾਸ ਦੇ ਆਰਡਰ ਹੋ ਜਾਂਦੇ ਤਾਂ ਸਾਰੇ ਹੋ ਜਾਣੇ ਸੀ।
ਜੀ
ਉਸ ਚੱਕਰ ਦੇ ਵਿੱਚ ਮਾਲੀ ਬੇਲਦਾਰ ਸਾਡੇ ਡਰਾਈਵਰ ਉਹ ਰਹਿ ਗਏ ਸੀ ਅਤੇ ਉਹ ਅਸੀਂ ਤਾਂ ਆਲਰੇਡੀ ਉਹਨਾਂ ਲਈ ਕਰ ਰਹੇ ਹਾਂ ਅਤੇ ਹਾਊਸ 'ਚ ਮਤਾ ਵੀ ਪੈ ਚੁੱਕਾ, ਮੰਗਾਂ ਤਾਂ ਸੇਮ ਹੀ ਨੇ।
ਬਿਲਕੁਲ ਸਰ, ਕੁਝ ਲੋਕਾਂ ਵੱਲੋਂ ਕਿਹਾ ਗਿਆ ਕੁਝ ਜਾਤੀ ਸੂਚਕ ਸ਼ਬਦ ਜਿਹੜੇ ਯੂਜ਼ ਕੀਤੇ ਗਏ, ਕੋਈ ਵੀਡੀਓਜ਼ ਸਾਹਮਣੇ?
ਦੇਖੋ, ਇਹ ਤਾਂ ਨਾ ਜਿਵੇਂ ਕਹਿ ਲਓ ਵੀ ਇੱਕ ਹੁਣ ਢੰਗ ਹੀ ਹੋ ਗਿਆ ਗੱਲ ਦਾ, ਠੀਕ ਹੈ ਕਿ ਨਹੀਂ, ਵੀ ਜੇ ਕੋਈ ਦੂਜੀ ਜਾਤੀ ਦਾ ਹੈਗਾ ਉਹ 'ਤੇ ਐਲੀਗੇਸ਼ਨ ਲਾ ਦਿਓ। ਅਤੇ ਜਿੱਥੋਂ ਤੱਕ ਜਾਤੀ ਸੂਚਕ ਸ਼ਬਦਾਂ ਦਾ ਸੰਬੰਧ ਆ ਤੇ ਮੈਂ ਸਾਰਾ ਦਿਨ ਇਹਨਾਂ 'ਚ ਹੀ ਰਹਿੰਦਾ, ਇਹ ਸਾਰੇ ਮੇਰਾ ਪਿਆਰ ਕਰਦੇ ਨੇ ਅਤੇ ਸਭ ਨੂੰ ਪਤਾ ਵੀ ਮੈਂ ਕਿੰਨਾ ਕੁ ਜਾਤੀ ਦੇ ਪ੍ਰਤੀ ਗਲਤ ਰੱਖਦਾ।
ਤੇ ਤੁਹਾਡੇ ਵੱਲੋਂ ਸਰ ਕੀ ਇਨਸਾਫ ਦਵਾਇਆ ਜਾਊਗਾ ਹੁਣ ਸਮਾਜ ਸੇਵੀ ਵਿੱਕੀ ਸਹੋਤੇ ਨੂੰ ਜਾਂ ਹੋਰ ਕਿਸੇ?
ਦੇਖੋ, ਇਨਸਾਫ ਦਿਵਾਉਣ ਵਾਲਾ ਤਾਂ ਮੈਂ ਕੌਣ ਆ, ਹੁਣ ਜਿਹੜਾ ਕਾਨੂੰਨੀ ਪ੍ਰਕਿਰਿਆ ਉਹ ਤਾਂ ਕਾਨੂੰਨੀ ਪ੍ਰਕਿਰਿਆ ਵਾ ਰਾਜੇ। ਬਟ ਹਾਂ ਬਈ ਜੋ ਇੰਸੀਡੈਂਟ ਹੋਇਆ ਮਾੜਾ ਹੋਇਆ, ਧਰਨਾ ਸੀਗਾ, ਧਰਨੇ ਹਰ ਯੂਨੀਅਨ ਦਿੰਦੀ ਆ, ਹੱਕ ਆ ਯੂਨੀਅਨ ਦਾ ਧਰਨਾ ਦੇਣਾ, ਮੁਲਾਜ਼ਮਾਂ ਲਈ ਮੰਗ ਉਠਾਉਣਾ ਹਰ ਹਰੇਕ ਯੂਨੀਅਨ ਦਾ ਹੱਕ ਆ, ਕਰਨਾ ਵੀ ਚਾਹੀਦਾ, ਅਸੀਂ ਮੁਲਾਜ਼ਮਾਂ ਲਈ ਲੜਨ ਨੂੰ ਖੜ੍ਹੇ ਆ, ਠੀਕ ਨਹੀਂ? ਬਟ ਉਸ ਚੀਜ਼ ਨੂੰ ਕਿਤੇ ਨਾ ਕਿਤੇ ਸੈਬੋਟਾਈਜ਼ ਕਰਕੇ, ਉਸ ਚੀਜ਼ ਨੂੰ ਉਗਰ ਕਰਕੇ ਉਹਨੂੰ ਹਿੰਸਾਤਮਕ ਕਰ ਦੇਣਾ ਉਹ ਗਲਤ ਆ।
ਬਿਲਕੁਲ, ਕਰਮਚਾਰੀਆਂ ਨੂੰ ਕੀ ਮੈਸੇਜ ਹੈ ਤੁਹਾਡੇ ਵੱਲੋਂ ਜੇਕਰ?
ਕਰਮਚਾਰੀਆਂ ਨੂੰ ਦੇਖੋ, ਕਰਮਚਾਰੀ ਦੀ ਲੜਾਈ ਹਰ ਯੂਨੀਅਨ ਲੜਦੀ ਪਈ ਆ। ਜਿਹੜੀ ਵੀ ਯੂਨੀਅਨ ਆ ਕਾਰਪੋਰੇਸ਼ਨ ਨੂੰ ਡੀਲ ਕਰਦੀ ਆ, ਉਹ ਹਰ ਯੂਨੀਅਨ ਇੱਕੋ ਹੀ ਲੜਾਈ ਲੜਦੀ ਪਈ ਆ। ਉਹ ਆਪਣੇ ਆਪਣੇ ਲੈਵਲ ਤੇ ਆਪਣੀਆਂ ਆਪਣੀਆਂ ਮੰਗਾਂ ਪੱਤਰਾਂ 'ਚ ਰੱਖਦੇ ਪਏ ਆ ਬਈ ਇਹਨਾਂ ਨੂੰ ਪੱਕੇ ਕਰੋ, ਜਿਹੜੇ ਬਿਆਲੀ ਸਾਲ ਤੋਂ ਉੱਪਰ ਵਾਲੇ ਉਹਨਾਂ ਨੂੰ ਪੱਕੇ ਕਰੋ। ਮੰਗਾਂ ਸਾਰਿਆਂ ਦੀਆਂ ਸੇਮ ਨੇ, ਪਰ ਸਰਕਾਰ ਇਸ ਤੇ ਕੰਮ ਕਰ ਰਹੀ ਆ। ਸਾਡੀ ਸਰਕਾਰ, ਭਗਵੰਤ ਮਾਨ ਸਰਕਾਰ ਨੇ ਆਉਂਦੇ ਸਾਰ ਜਿਹੜੇ ਇੰਨੇ ਪੰਜ ਹਜ਼ਾਰ ਤੋਂ ਉੱਤੇ ਕਾਰਪੋਰੇਸ਼ਨ ਲੁਧਿਆਣਾ ਦੇ ਬੰਦੇ ਪੱਕੇ ਕੀਤੇ ਆ। ਬਾਕੀ ਵੀ ਹਾਊਸ 'ਚ ਸਾਡੇ ਮਾਨਯੋਗ ਮੇਅਰ ਸਾਹਿਬ ਨੇ ਪਾਉਂਦੇ ਸਾਰ ਜਿਹੜਾ ਪਹਿਲਾਂ ਹਾਊਸ ਦੀ ਮੀਟਿੰਗ ਹੋਈ ਆ, ਉਹਦੇ ਵਿੱਚ ਉਹ ਮਤਾ ਪਾ ਕੇ ਭੇਜਤਾ ਸਰਕਾਰ ਨੂੰ। ਹੁਣ ਉਹ ਸਰਕਾਰ ਕੋਡ ਲੱਗ ਗਿਆ, ਕੋਡ ਤੋਂ ਬਾਅਦ ਇੱਥੇ ਕੋ ਅਪਰੂਵ ਹੋ ਜਾਊਗਾ ਤੇ ਉਹ ਵੀ ਪੱਕੇ ਹੋ ਜਾਣਗੇ। ਸਾਡੀ ਪ੍ਰਾਇਓਰਟੀ ਆ, ਸਰਕਾਰ ਦੀ ਵੀ ਪ੍ਰਾਇਓਰਟੀ ਆ, ਹੋਊਗੇ।
ਠੀਕ ਹੈ।